ਮੈਂ ਅਸ਼ਵਨੀ ਸੂਰੀ, ਐਂਟੀ ਕੁਰੱਪਸ਼ਨ ਐਂਟੀ ਕ੍ਰਾਈਮ ਸਟਾਫ ਦੇ ਮਾਨਨੀਏ ਪ੍ਰਧਾਨ ਜੀ ਸ਼੍ਰੀ JP ਸਰਹੱਦੀ ਜੀ ਦਾ ਔਰ ਉਹਨਾਂ ਦੇ ਨਾਲ ਆਏ ਹੋਏ ਮਾਨਨੀਏ ਸਾਰੇ ਸਦੱਸਿਆਗਣ ਦਾ ਦਿਲੋਂ ਧੰਨਵਾਦ ਕਰਦਾ ਔਰ ਸਵਾਗਤ ਕਰਦਾ। ਔਰ ਮੈਂ ਜਿਹੜੀ ਜ਼ਿੰਮੇਵਾਰੀ ਇਹਨਾਂ ਵੱਲੋਂ ਮੈਨੂੰ ਸੌਂਪੀ ਜਾ ਰਹੀ ਹੈ ਨੈਸ਼ਨਲ ਸੈਕਟਰੀ ਦੀ, ਮੈਂ ਉਸ ਲਈ ਇਹਨਾਂ ਦਾ ਬਹੁਤ ਆਭਾਰ ਵਿਅਕਤ ਕਰਦਾ ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਹਾਂ ਕਿ ਜੋ ਵੀ ਇਹਨਾਂ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ, ਉਹ ਮੇਰੇ ਲਈ ਸੁਭਾਗੇ ਦੀ ਗੱਲ ਹੈ। ਉਹ ਮੇਰੇ ਲਈ ਲਕਸ਼ ਨਹੀਂ, ਮੇਰਾ ਸੰਕਲਪ ਹੈ। ਜਿਵੇਂ ਕਿ ਭਾਰਤ ਭ੍ਰਸ਼ਟਾਚਾਰ ਮੁਕਤ ਹੋਣਾ ਚਾਹੀਦਾ, ਉਸ ਭ੍ਰਸ਼ਟਾਚਾਰ ਮੁਕਤ ਕਰਨ ਦੇ ਆਪਾਂ ਜਿਹੜੇ ਸੰਕਲਪ ਲੈ ਰਹੇ ਹਾਂ, ਉਸ ਸੰਕਲਪ ਨੂੰ ਆਪਾਂ ਤਹਿ ਦਿਲ ਨਾਲ ਪੂਰਾ ਕਰਾਂਗੇ। ਔਰ ਮੈਂ ਵਿਸ਼ਵਾਸ ਦਿਵਾਉਂਦਾ ਕਿ ਮੈਂ ਬੜੀ ਮਿਹਨਤ ਦਾ ਨਾਲ, ਅਨੁਸ਼ਾਸਨ ਦੇ ਨਾਲ ਆਪਣੀ ਜ਼ਿੰਮੇਵਾਰੀ ਪੂਰੀ ਕਰਾਂਗਾ। ਇਸ ਲਈ ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਜੈ ਹਿੰਦ, ਜੈ ਭਾਰਤ।
ਮੈਂ ਡਾਕਟਰ ਅਸ਼ਵਨੀ ਅਰੋੜਾ, National Chairman, Anti Corruption Anti Crime Staff ਤੋਂ ਆਪਣੇ ਸਰਹੱਦੀ ਸਾਹਿਬ ਜੀ ਦਾ ਅੰਮ੍ਰਿਤਸਰ ਆਉਣ 'ਤੇ ਬਹੁਤ ਸਵਾਗਤ ਕਰਦਾ। ਆਪਣੇ National Vice President, Senior Vice President Shri Shivdarshan Dhingra ਜੀ ਦਾ ਬਹੁਤ ਸਵਾਗਤ ਕਰਦਾ ਤੇ ਅੱਜ ਉਹਨਾਂ ਨੇ ਜਿਹੜੀ ਆਪਣੇ ਅਸ਼ਵਨੀ ਸੂਰੀ ਜੀ ਨੂੰ ਨੈਸ਼ਨਲ ਸੈਕਟਰੀ ਬਣਾਉਣ ਦੀ ਜ਼ਿੰਮੇਵਾਰੀ ਸੌਂਪੀ ਹੈ, ਉਹ ਬੜੇ ਤਹਿ ਦਿਲੋਂ ਨਾਲ, ਮਿਹਨਤ ਨਾਲ ਇਸ ਪਾਰਟੀ ਨੂੰ ਅੱਗੇ ਵਧਾਉਣਗੇ। ਜੈ ਸ਼੍ਰੀ ਰਾਮ।
ਮੇਰਾ ਨਾਮ JP ਸਰਹੱਦੀ ਹੈ, National President, Anti Corruption Anti Crime Staff। ਅੱਜ ਅਸੀਂ ਪਹੁੰਚੇ ਹਾਂ ਅੰਮ੍ਰਿਤਸਰ ਦੇ ਵਿੱਚ, ਜਿੱਥੇ ਕਿ ਸਾਡੇ ਅਸ਼ਵਨੀ ਸੂਰੀ ਜੀ, ਜਿਹੜੇ ਕਿ ਹੈਗੇ ਆ ਬਹੁਤ ਹੀ ਬੇਧੜਕ, ਨਿਡਰ ਔਰ ਯੁਵਾ ਮਿਹਨਤੀ ਕਾਰਜਕਰਤਾ ਨੇ। ਅਸੀਂ ਇਹਨਾਂ ਨੂੰ ਅੱਜ ਇਹਨਾਂ ਦਾ ਜੋ ਮਾਨ ਸਨਮਾਨ ਬਣਦਾ, ਅਸੀਂ ਉਹ ਦੇਣ ਆਏ ਹਾਂ। ਔਰ ਅੱਜ ਅਸੀਂ ਇਹਨਾਂ ਨੂੰ ਐਂਟੀ ਕੁਰੱਪਸ਼ਨ ਐਂਟੀ ਕ੍ਰਾਈਮ ਸਟਾਫ ਦਾ ਇੱਕ ਮੁਹਿੰਮ ਦੇ ਵਿੱਚ ਨੈਸ਼ਨਲ ਸੈਕਟਰੀ ਅਸੀਂ ਨਿਯੁਕਤ ਕੀਤਾ। ਔਰ ਇਹ ਸਾਡੀ ਐਂਟੀ ਕੁਰੱਪਸ਼ਨ ਐਂਟੀ ਕ੍ਰਾਈਮ ਸਟਾਫ ਦੀ ਜਿਹੜੀ ਭ੍ਰਸ਼ਟਾਚਾਰ ਮਿਟਾਓ ਰਾਸ਼ਟਰ ਬਚਾਓ ਮੁਹਿੰਮ ਦੇ ਤਹਿਤ ਇਹ ਸਾਡੀ ਮੁਹਿੰਮ ਨੂੰ ਹੋਰ ਅੱਗੇ ਵਧਾਉਣਗੇ। ਇਹਨਾਂ ਦੇ ਆਉਣ ਦੇ ਨਾਲ ਸਾਡੀ ਟੀਮ ਨੂੰ ਹੋਰ ਜ਼ਿਆਦਾ ਬਲ ਮਿਲੂਗਾ ਔਰ ਅੰਮ੍ਰਿਤਸਰ ਦੇ ਵਿੱਚ ਸਾਡੀ ਟੀਮ ਹੋਰ ਜ਼ਿਆਦਾ ਮਜ਼ਬੂਤ ਹੋ ਕੇ ਕੰਮ ਕਰੂਗੀ। ਜੈ ਹਿੰਦ। ਸਟੇਟਾਂ 'ਚ ਕੰਮ ਕਰ ਰਹੀ ਹੈ। ਨੌਜਵਾਨ ਪੀੜ੍ਹੀ ਨੂੰ ਇਹ ਮੈਸੇਜ ਦੇਵਾਂਗੇ ਵੀ ਨੌਜਵਾਨ ਪੀੜ੍ਹੀ ਅੱਗੇ ਆ ਕੇ ਇਹ ਭ੍ਰਸ਼ਟ ਲੋਕਾਂ ਨੂੰ ਪਕੜਵਾਵੇ, ਸਰਕਾਰ ਦੀ ਵੀ ਮਦਦ ਕਰੇ, ਸਰਕਾਰ ਦੇ ਤਹਿਤ ਜਿਹੜੇ ਕੰਮ ਚੱਲਣ ਵਾਲੇ ਆ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਭ੍ਰਸ਼ਟਾਚਾਰ, ਅਪਰਾਧ, ਨਸ਼ਾ ਜਿਹੜਾ ਹੈ, ਉਸ ਨੂੰ ਮੁਕਤ ਕਰਨ ਲਈ ਅਗਰ ਨੌਜਵਾਨ ਪੀੜ੍ਹੀ ਅੱਗੇ ਆ ਜਾਵੇ ਤੇ ਮੈਂ ਸਮਝਦਾ ਵੀ ਸਾਡੇ ਹਿੰਦੁਸਤਾਨ ਦੇ ਵਿੱਚ ਇਹ ਕ੍ਰਾਈਮ ਵੀ ਖਤਮ ਹੋ ਸਕਦਾ, ਨਸ਼ਾ ਵੀ ਖਤਮ ਹੋ ਸਕਦਾ।